ਨਾ ਡਰ।
ਤੇਰੇ ਦਿਲ 'ਚ ਨਾ, ਤੇਰੇ ਦਿਲ 'ਚ ਨਾ, ਤੇਰੇ ਦਿਲ 'ਚ ਨਾ ਰਹੇ ਅਰਮਾਨ ਸੂਬਿਆ।
ਅਸੀਂ ਮੰਨਣਾ ਨੀ, ਮੰਨਣਾ ਨੀ ਤੇਰਾ ਇਸਲਾਮ ਸੂਬਿਆ। ਅਸੀਂ ਮੰਨਣਾ ਨੀ, ਮੰਨਣਾ ਨੀ ਤੇਰਾ ਇਸਲਾਮ ਸੂਬਿਆ। ਅਸੀਂ ਮੰਨਣਾ ਨੀ।
ਅਸੀਂ ਸਿੱਖੀ ਵਿੱਚ ਜੰਮੇ, ਸਿੱਖੀ ਵਿੱਚ ਮਰਨਾ।
ਇੱਕ ਦਿਨ ਆਉਣੀ ਮੌਤ, ਫਿਰ ਕਾਹਤੋਂ ਡਰਨਾ?
ਸਿੱਖੀ ਵਿੱਚ ਜੰਮੇ, ਸਿੱਖੀ ਵਿੱਚ ਮਰਨਾ।
ਇੱਕ ਦਿਨ ਆਉਣੀ ਮੌਤ, ਫਿਰ ਕਾਹਤੋਂ ਡਰਨਾ?
ਅਸੀਂ ਧਰਮ ਦੇ, ਇੱਕ ਧਰਮ ਦੇ ਲਾਉਣੀ ਅਸੀਂ ਜਾਨ ਸੂਬਿਆ।
ਅਸੀਂ ਮੰਨਣਾ ਨੀ, ਮੰਨਣਾ ਨੀ ਤੇਰਾ ਇਸਲਾਮ ਸੂਬਿਆ। ਅਸੀਂ ਮੰਨਣਾ ਨੀ, ਮੰਨਣਾ ਨੀ ਤੇਰਾ ਇਸਲਾਮ ਸੂਬਿਆ। ਅਸੀਂ ਮੰਨਣਾ ਨੀ।
ਸਾਡੇ ਵੱਡਿਆਂ ਨੇ ਸਾਨੂੰ ਇਹੋ ਸਬਕ ਸਿਖਾਇਆ।
ਤੱਤੀ ਤਵੀ ਉੱਤੇ ਬਹਿ ਕੇ ਦਿੱਲੀ ਵਿੱਚ ਸੀਸ ਲਾਇਆ।
ਵੱਡਿਆਂ ਨੇ ਸਾਨੂੰ ਇਹੋ ਸਬਕ ਸਿਖਾਇਆ।
ਤੱਤੀ ਤਵੀ ਉੱਤੇ ਬਹਿ ਕੇ ਦਿੱਲੀ ਵਿੱਚ ਸੀਸ ਲਾਇਆ।
ਧਰਮ ਲਈ, ਦੇਗ ਧਰਮ ਲਈ, ਦੇਗ ਧਰਮ ਲਈ ਹੱਥ ਹੱਥ ਜਾਨ ਸੂਬਿਆ।
ਅਸੀਂ ਮੰਨਣਾ ਨੀ, ਮੰਨਣਾ ਨੀ ਤੇਰਾ ਇਸਲਾਮ ਸੂਬਿਆ। ਅਸੀਂ ਮੰਨਣਾ ਨੀ, ਮੰਨਣਾ ਨੀ ਤੇਰਾ ਇਸਲਾਮ ਸੂਬਿਆ। ਅਸੀਂ ਮੰਨਣਾ ਨੀ।
ਕੋਈ ਲੋੜ ਨਹੀਂ ਸਾਨੂੰ ਹੋਰ ਧਮਕਾਉਣ ਦੀ।
ਬਸ ਕਰ ਲੈ ਤਿਆਰੀ ਜ਼ੁਲਮ ਕਮਾਉਣ ਦੀ।
ਕੋਈ ਲੋੜ ਨਹੀਂ ਸਾਨੂੰ ਹੋਰ ਧਮਕਾਉਣ ਦੀ।
ਬਸ ਕਰ ਲੈ ਤਿਆਰੀ ਜ਼ੁਲਮ ਕਮਾਉਣ ਦੀ।
ਐਵੇਂ ਘੜੀ ਮੁੜੀ, ਐਵੇਂ ਘੜੀ ਮੁੜੀ, ਐਵੇਂ ਘੜੀ ਮੁੜੀ ਕਰੀਂ ਨਾ ਹੈਰਾਨ ਸੂਬਿਆ।
ਅਸੀਂ ਮੰਨਣਾ ਨੀ, ਮੰਨਣਾ ਨੀ ਤੇਰਾ ਇਸਲਾਮ ਸੂਬਿਆ। ਅਸੀਂ ਮੰਨਣਾ ਨੀ, ਮੰਨਣਾ ਨੀ ਤੇਰਾ ਇਸਲਾਮ ਸੂਬਿਆ।
ਅਸੀਂ ਮੰਨਣਾ ਨੀ।
ਸਿੱਖੀ ਕੋਲੋਂ ਕੋਈ ਨਹੀਂ ਡੁਲਾ ਸਕਦਾ।
ਲੋਭ ਲਾਲਚਾਂ ਦੇ ਵਿੱਚ ਨਾ ਫਸਾ ਸਕਦਾ।
ਸਿੱਖੀ ਕੋਲੋਂ ਕੋਈ ਨਹੀਂ ਡੁਲਾ ਸਕਦਾ।
ਲੋਭ ਲਾਲਚਾਂ ਦੇ ਵਿੱਚ ਨਾ ਫਸਾ ਸਕਦਾ।
ਆਤਮਾ ਸਦਾ ਹੀ ਪਹਿਲਵਾਨ ਸੂਬਿਆ, ਅਸੀਂ ਮੰਨਣਾ ਨੀ।
ਮੰਨਣਾ ਨੀ ਤੇਰਾ ਇਸਲਾਮ ਸੂਬਿਆ, ਅਸੀਂ ਮੰਨਣਾ ਨੀ। ਮੰਨਣਾ ਨੀ ਤੇਰਾ ਇਸਲਾਮ ਸੂਬਿਆ, ਅਸੀਂ ਮੰਨਣਾ ਨੀ।
ਗੱਲ ਆਖਰ ਦੀ ਸੁਣ ਦੀਨ ਮਨਜ਼ੂਰ ਨਾ।
ਕੋਈ ਚੱਲਣਾ ਨੀ ਆਲਮ ਤੇ ਤੇਰਾ ਕੂੜ ਨਾ।
ਆਖਰ ਦੀ ਸੁਣ ਦੀਨ ਮਨਜ਼ੂਰ ਨਾ।
ਕੋਈ ਚੱਲਣਾ ਨੀ ਆਲਮ ਤੇ ਤੇਰਾ ਕੂੜ ਨਾ।
ਮੌਤ ਵਾਲਾ, ਪੀਰਾਂ ਮੌਤ ਵਾਲਾ, ਪੀਰਾਂ ਮੌਤ ਵਾਲਾ, ਪਰ ਪਰ ਜਾਮ ਸੂਬਿਆ।
ਅਸੀਂ ਮੰਨਣਾ ਨੀ, ਮੰਨਣਾ ਨੀ ਤੇਰਾ ਇਸਲਾਮ ਸੂਬਿਆ, ਅਸੀਂ ਮੰਨਣਾ ਨੀ। ਮੰਨਣਾ ਨੀ ਤੇਰਾ ਇਸਲਾਮ ਸੂਬਿਆ, ਅਸੀਂ ਮੰਨਣਾ ਨੀ। ਮੰਨਣਾ ਨੀ ਤੇਰਾ ਇਸਲਾਮ ਸੂਬਿਆ, ਅਸੀਂ ਮੰਨਣਾ ਨੀ।
ਕਲਗੀਧਰ ਦੇ ਵੀਰ ਸਪੁੱਤਰਾਂ ਨੇ ਚੜ੍ਹਦੀ ਕਲਾ ਨਾਲ ਉੱਤਰ ਦੇ ਕੇ ਸਾਰਿਆਂ ਨੂੰ ਸੁੰਨ ਕਰ ਦਿੱਤਾ। ਫਿਰ ਸਲਾਹ ਹੋਈ ਵੀ ਇਹ ਕੀ ਨੇ, ਕਾਹਦੇ ਬਣੇ ਹੋਏ ਨੇ? ਰਾਤ ਠੰਡ 'ਚ ਭੁੱਖੇ ਪਿਆਸੇ ਵੀ ਰੱਖਿਆ। ਆਖਰਕਾਰ ਸਲਾਹ ਕੀਤੀ ਵੀ ਇਹ ਨਵੇਂ ਨਵੇਂ ਨੇ, ਇਹਨਾਂ ਨੂੰ ਕੀ ਪਤਾ ਇਸਲਾਮ ਕੀ ਹੁੰਦੀ, ਇਹਨਾਂ ਨੂੰ ਕਚਹਿਰੀ ਬਾਰੇ ਕੁਝ ਨਹੀਂ ਪਤਾ। ਅੱਜ ਦੀ ਕਚਹਿਰੀ ਮੁਲਤਵੀ ਕੀਤੀ ਜਾਵੇ, ਠੰਡੇ ਬੁਰਜ 'ਚ ਰੱਖਿਆ ਜਾਵੇ। ਆਪਾਂ ਦੋ ਕਵਿਤਾਵਾਂ ਬੋਲ ਕੇ ਸਮਾਪਤੀ ਕਰ ਲੈਂਦੇ। ਠੰਡੇ ਬੁਰਜ ਵਿੱਚ ਰੱਖਿਆ ਜਾਵੇ, ਕੱਲ੍ਹ ਨੂੰ ਆਪੇ ਮੰਨ ਜਾਣਗੇ। ਸਾਹਿਬਜ਼ਾਦਿਆਂ ਨੂੰ ਕਚਹਿਰੀ ਮੁਲਤਵੀ ਕਰਕੇ ਵਾਪਸ ਭੇਜ ਦਿੱਤਾ। ਤੇ ਮਾਤਾ ਕੋਲ ਗਏ, ਮਾਤਾ ਨੇ ਪੁੱਛਿਆ, ਉਡੀਕ ਰਹੀ ਸੀ ਮਾਤਾ ਵੀ ਕੀ ਬਣਿਆ। ਆ ਦਾਦੀ ਮਾਤਾ ਕਲਗੀਧਰ ਪਾਤਸ਼ਾਹ ਨਾਲ ਤਕਰਾਰ ਵੀ ਹੋਇਆ ਮਾਤਾ ਦਾ। ਪੁੱਤਰ, ਮੈਂ ਆਪਣੇ ਚਾਰੇ ਪੋਤਰਿਆਂ ਨੂੰ ਨਾਲ ਰੱਖਣਾ। ਦੇਖੋ ਮਾਂ ਦੀ ਮਮਤਾ। ਅਖੇ ਨਹੀਂ ਮਾਤਾ, ਤੁਸੀਂ ਹੋਰ ਜਿਹੜੀਆਂ